ਹੈ। ਚਾਰ ਕੰਮ ਹੈ ਜਿਹੜਾ ਗੁਰੂ ਕਰਦਾ ਸਾਧ ਸੰਗਤ। ਪਹਿਲਾ ਕੰਮ ਹੈ ਗੁਰੂ ਦਾ ਸਿੱਖ ਨੂੰ ਸਮਝਾਉਣਾ, ਦੂਸਰਾ ਕੰਮ ਹੈ ਸਿੱਖ ਨੂੰ ਬਚਾਉਣਾ, ਤੀਸਰਾ ਕੰਮ ਹੈ ਸਾਧ ਸੰਗਤ ਸਿੱਖ ਨੂੰ ਪਹੁੰਚਾਉਣਾ ਤੇ ਚੌਥਾ ਕੰਮ ਹੈ ਗੁਰੂ ਦਾ ਸਿੱਖ ਨੂੰ ਮਿਲਾਉਣਾ। ਯਾਦ ਰੱਖਿਓ, ਆਹ ਕੰਮ ਗੁਰੂ ਕਰਦਾ ਹੈ, ਪਰ ਸਾਨੂੰ ਪਹਿਲਾਂ ਸਿੱਖ ਬਣਨਾ ਪਵੇਗਾ। ਫਿਰ ਬੇਨਤੀ ਕਰਾਂ, ਗੁਰੂ ਚਾਰ ਕੰਮ ਕਰਦਾ ਆਪਣੇ ਸਿੱਖ ਦੇ ਨਾਲ। ਪਹਿਲਾ ਕੰਮ ਹੈ ਸਿੱਖ ਨੂੰ ਸਮਝਾਉਣਾ, ਦੂਜਾ ਕੰਮ ਹੈ ਸਿੱਖ ਨੂੰ ਪਹੁੰਚਾਉਣਾ, ਤੀਜਾ ਕੰਮ ਹੈ ਸਿੱਖ ਨੂੰ ਬਚਾਉਣਾ ਤੇ ਚੌਥਾ ਕੰਮ ਹੈ ਸਾਧ ਸੰਗਤ ਸਿੱਖ ਨੂੰ ਮਿਲਾਉਣਾ। ਸ਼੍ਰੀਮਨ ਭਾਈ ਗੁਰਦਾਸ ਜੀ ਉਹਨਾਂ ਨੇ ਇੱਕ ਕਵਿਤ ਦੇ ਵਿੱਚ ਬਹੁਤ ਸੋਹਣੀਆਂ ਉਦਾਹਰਨਾਂ ਦਿੱਤੀਆਂ। ਕਹਿੰਦੇ ਸਿੱਖ ਗੁਰੂ ਆਪਣੇ ਸਿੱਖ ਨੂੰ ਕਿੱਦਾਂ ਸੰਭਾਲਦਾ ਹੈ। ਭਾਈ ਸਾਹਿਬ ਜੀ ਆਖਦੇ ਨੇ, ਕਹਿੰਦੇ ਜੈਸੇ ਅਹੇ ਅਗਨ ਕੋ ਬਾਲਕ ਬਿਲੋਕ ਧਾਵੈ, ਗਹਿ ਗਹਿ ਰਾਖੈ ਮਾਤਾ ਸੁਤ ਬਿਰਲਾਤ ਹੈ। ਭਾਈ ਸਾਹਿਬ ਆਖਦੇ ਨੇ, ਕਹਿੰਦੇ ਇੱਕ ਛੋਟਾ ਜਿਹਾ ਬੱਚਾ, ਉਹਨੇ ਕੀ ਦੇਖਿਆ ਕਿ ਜਿਹੜੀ ਇੱਕ ਚੁੱਲ੍ਹੇ ਦੇ ਵਿੱਚ ਅੱਗ ਬਲ ਰਹੀ ਹੈ। ਜਦੋਂ ਚੁੱਲ੍ਹੇ ਦੇ ਵਿੱਚ ਅੱਗ ਬਲੀ, ਹੁਣ ਬੱਚੇ ਨੂੰ ਕੋਈ ਗਿਆਨ ਨਹੀਂ, ਕੋਈ ਉਹ ਸਾਧ ਸੰਗਤ ਕੋਈ ਨਹੀਂ ਪਤਾ ਕਿ ਇਹ ਅੱਗ ਹੈ, ਇਹ ਸੇਕ ਦੇਵੇਗੀ, ਇਹ ਮੈਨੂੰ ਸਾੜ ਦੇਵੇਗੀ। ਬੱਚੇ ਨੇ ਦੇਖਿਆ ਕਿ ਜਿਹੜਾ ਇਹਦੇ ਵਿੱਚੋਂ ਅੱਗ ਨਿਕਲ ਰਹੀ, ਇਹਦਾ ਰੰਗ ਬੜਾ ਸੋਹਣਾ ਹੈ। ਸਾਧ ਸੰਗਤ ਬੱਚਾ ਉਸੇ ਵਕਤ ਦੌੜਿਆ ਗਿਆ, ਉਹਨੇ ਉਸ ਰੰਗ ਨੂੰ ਪਕੜਨ ਦਾ ਯਤਨ ਕੀਤਾ, ਭਾਵ ਅੱਗ ਨੂੰ ਪਕੜਨ ਦਾ ਯਤਨ ਕੀਤਾ ਤੇ ਉਸੇ ਵਕਤ ਮਾਂ ਨੇ ਦੇਖਿਆ। ਮਾਂ ਨੇ ਕੀ ਦੇਖਿਆ ਕਿ ਮੇਰਾ ਪੁੱਤ ਅੱਗ ਦੇ ਨੇੜੇ ਗਿਆ। ਉਸੇ ਵਕਤ ਮਾਂ ਨੇ ਆਪਣੇ ਪੁੱਤ ਨੂੰ ਸਾਧ ਸੰਗਤ ਆ ਕੇ ਦੌੜ ਕੇ ਚੁੱਕਿਆ ਤੇ ਚੁੱਕ ਕੇ ਸਾਧ ਸੰਗਤ ਉਸ ਅੱਗ ਤੋਂ ਪਰੇ ਕਰ ਦਿੱਤਾ। ਤੇ ਮਾਂ ਨੇ ਆਪਣੇ ਪੁੱਤ ਦੇ ਸਾਧ ਸੰਗਤ ਕਈ ਵਾਰੀ ਗਲਤੀ ਜਦੋਂ ਬੱਚਾ ਕਰੇ, ਮਾਂ ਕਈ ਵਾਰੀ ਬੱਚੇ ਦੇ ਚਪੇੜ ਵੀ ਮਾਰ ਦਿੰਦੀ ਹੈ। ਇਹਦਾ ਮਤਲਬ ਇਹ ਨਹੀਂ ਕਿ ਮਾਂ ਪੁੱਤ ਨੂੰ ਪਿਆਰ ਨਹੀਂ ਕਰਦੀ ਹੈ। ਮਾਂ ਆਪਣੇ ਪੁੱਤ ਨੂੰ ਅੱਗੇ ਵਾਸਤੋਂ ਸੁਚੇਤ ਕਰਦੀ ਹੈ ਕਿ ਪੁੱਤ ਜਦੋਂ ਵੀ ਤੂੰ ਅੱਗੇ ਇੱਧਰ ਆਵੇਂ ਤਾਂ ਯਾਦ ਰੱਖੀ, ਤੈਨੂੰ ਆਹ ਚਪੇੜ ਯਾਦ ਹੋਣੀ ਚਾਹੀਦੀ ਹੈ। ਇਸ ਕਰਕੇ ਮਾਂ ਆਪਣੇ ਪੁੱਤ ਨੂੰ ਸਾਧ ਸੰਗਤ ਜਿਵੇਂ ਅੱਗ ਤੋਂ ਬਚਾਉਂਦੀ ਹੈ, ਇਸੇ ਤਰ੍ਹਾਂ ਗੁਰੂ ਸਾਧ ਸੰਗਤ, ਗੁਰੂ ਸਾਡੀ ਮਾਂ। ਆਪਾਂ ਰੋਜ਼ ਪੜ੍ਹਦੇ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ ਤਾਂ ਪਉ ਕਿਹਾ ਕਾੜਾ ਜੀ। ਉਹ ਗੁਰੂ ਸਾਡਾ ਪਿਤਾ ਵੀ ਹੈ, ਗੁਰੂ ਸਾਡੀ ਮਾਂ ਵੀ ਹੈ। ਹੁਣ ਜਦੋਂ ਸਿੱਖ ਸਾਧ ਸੰਗਤ ਕਿਸੇ ਗਲਤ ਪਾਸੇ ਤੁਰੇ, ਅੱਗ ਨੂੰ ਹੱਥ ਪਾਉਣ ਦਾ ਯਤਨ ਕਰੇ, ਤੇ ਫਿਰ ਸਾਧ ਸੰਗਤ ਗੁਰੂ ਦਾ ਸ਼ਬਦ, ਗੁਰੂ ਮਾਂ ਬਣ ਕੇ, ਗੁਰੂ ਪੇ ਬਣ ਕੇ ਸਾਨੂੰ ਫਿਰ ਸਮਝਾਉਂਦਾ ਹੈ ਕਿ ਪੁੱਤ ਸਿੱਖ, ਤੇਰੇ ਵਾਸਤੇ ਇਹ ਕੰਮ ਸਹੀ ਨਹੀਂ ਹੈ।
ਜਿਵੇਂ ਮਾਂ ਆਪਣੇ ਪੁੱਤ ਨੂੰ ਅੱਗ ਤੋਂ ਬਚਾਉਂਦੀ ਹੈ, ਤੇ ਇਸੇ ਤਰ੍ਹਾਂ ਫਿਰ ਗੁਰੂ ਆਪਣੇ ਸਿੱਖ ਨੂੰ ਬਚਾਉਂਦਾ ਸਾਧ ਸੰਗਤ। ਅਗਲਾ ਕਰਮ ਹੈ, ਸ਼੍ਰੀਮਾਨ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਬ੍ਰਿਖਾਬੰਦ ਜੰਤ ਚਾਹਤ ਅਖਾਦ ਖਾਤ, ਜਤਨ ਕੈ ਬੈਦ ਰਾਖੈ ਜੁਗ ਬਤ ਨ ਸੁਹਾਤ ਹੈ। ਕਹਿੰਦੇ ਇੱਕ ਬੰਦਾ ਸਾਧ ਸੰਗਤ, ਜਿਵੇਂ ਅੱਜ ਦੇਖੋ ਜਿਹੜੀ ਡਾਇਬਟੀਜ਼ ਦੀ ਬਿਮਾਰੀ ਹੈ ਬਹੁਤ ਵਧੀ ਹੋਈ ਹੈ, ਹੋਰ ਅਨੇਕਾਂ ਭਿਆਨਕ ਰੋਗ ਨੇ। ਹੁਣ ਜਦੋਂ ਸਾਧ ਸੰਗਤ ਇੱਕ ਮਨੁੱਖ ਨੂੰ ਰੋਗ ਲੱਗ ਗਿਆ ਨਸ਼ੇ ਦਾ, ਉਹ ਨਸ਼ਾ ਬਹੁਤ ਕਰਦਾ ਹੈ, ਘਰ ਦੇ ਪਰੇਸ਼ਾਨ ਹੋ ਗਏ, ਘਰ ਦੇ ਰੋਜ਼ ਟੈਨਸ਼ਨ ਵਿੱਚ ਹੈ ਕਿ ਆਪਾਂ ਆਪਣੇ ਇਸ ਪਰਿਵਾਰਕ ਮੈਂਬਰ ਨੂੰ ਕਿਵੇਂ ਸੁਧਾਰੀਏ। ਤੇ ਹੁਣ ਉਹਨਾਂ ਨੇ ਕੀ ਕੀਤਾ, ਉਸ ਨੂੰ ਸਾਧ ਸੰਗਤ ਇੱਕ ਡਾਕਟਰ ਦੇ ਕੋਲ ਲੈ ਗਏ, ਇੱਕ ਡਾਕਟਰ ਦੇ ਕੋਲ ਲੈ ਕੇ ਗਏ ਤੇ ਉਹਨੂੰ ਉੱਥੇ ਐਡਮਿਟ ਕਰਾ ਦਿੱਤਾ। ਹੁਣ ਡਾਕਟਰ ਨੇ ਦੇਖਿਆ ਵੀ ਇਹ ਤਾਂ ਨਸ਼ਾ ਬਹੁਤ ਕਰਦਾ, ਇਹਦੀ ਰਗ ਰਗ ਦੇ ਵਿੱਚ ਨਸ਼ਾ ਫਸਿਆ ਪਿਆ। ਹੁਣ ਉਹਦੇ ਇਲਾਜ ਸ਼ੁਰੂ ਕੀਤਾ ਹੈ ਸਾਧ ਸੰਗਤ। ਹੁਣ ਉਹ ਬੰਦਾ ਕੀ ਕਰਦਾ ਹੈ, ਡਾਕਟਰ ਇਲਾਜ ਕਰਕੇ ਉਹਦੀ ਮੈਡੀਸਨ ਦੇ ਕੇ ਟ੍ਰੀਟਮੈਂਟ ਕਰਕੇ ਵਾਪਸ ਚਲਾ ਗਿਆ। ਉਹਨੇ ਆਪਣੇ ਮਿੱਤਰ ਨੂੰ ਬੁਲਾਇਆ ਜਿਹੜਾ ਬੰਦਾ ਐਡਮਿਟ ਹੈ, ਉਹਨੇ ਕਿਹਾ ਕਿ ਭਾਈ ਮੈਨੂੰ ਨਸ਼ਾ ਚਾਹੀਦਾ ਹੈ। ਸਾਧ ਸੰਗਤ ਉਹਨੇ ਫਿਰ ਨਸ਼ਾ ਮੰਗਾ ਲਿਆ, ਫਿਰ ਖਾ ਲਿਆ। ਡਾਕਟਰ ਟ੍ਰੀਟਮੈਂਟ ਵੀ ਕਰਦਾ ਹੈ ਤੇ ਨਾਲ ਨਸ਼ਾ ਵੀ ਸਾਧ ਸੰਗਤ ਬੰਦਾ ਖਾ ਰਿਹਾ। ਬਹੁਤ ਧਿਆਨ ਨਾਲ ਸੁਣਿਓ ਸਾਧ ਸੰਗਤ। ਡਾਕਟਰ ਨੇ ਦੋ ਤਿੰਨ ਦਿਨ ਦੇਖੇ ਵੀ ਇਹ ਇਹਦੀ ਜਿਹੜੀ ਹਾਲਤ ਆ ਉਹ ਸਹੀ ਨਹੀਂ ਹੋ ਰਹੀ ਹੈ। ਫਿਰ ਡਾਕਟਰ ਨੇ ਕੀ ਕੀਤਾ ਵੀ ਜਿਹੜਾ ਟ੍ਰੀਟਮੈਂਟ ਮੈਂ ਕਰ ਰਿਹਾ ਉਹ ਤਾਂ ਠੀਕ ਹੈ, ਇਹੀ ਹੋਣਾ ਚਾਹੀਦਾ ਹੈ, ਪਰ ਜਿਹੜੀ ਇਹਦੀ ਹਾਲਤ ਸਹੀ ਨਹੀਂ ਹੁੰਦੀ। ਹੁਣ ਡਾਕਟਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਵੀ ਲਾਜ਼ਮ ਇਹ ਕਿਤੇ ਨਾ ਕਿਤੇ ਕਿਸੇ ਕੋਲ ਨਸ਼ਾ ਮੰਗਾ ਕੇ ਖਾ ਰਿਹਾ। ਤੇ ਉਹਨੇ ਕੀ ਕੀਤਾ, ਇੱਕ ਸਾਧ ਸੰਗਤ ਸਿਸਟਰ ਦੀ, ਨਰਸ ਦੀ ਡਿਊਟੀ ਲਗਾ ਦਿੱਤੀ ਵੀ ਤੈਂ ਇਹਦੇ ਕੋਲ ਰਹਿਣਾ ਹੈ, ਦੇਖੀ ਧਿਆਨ ਰੱਖੀ ਇਹ ਕੁਝ ਬਾਹਰੋਂ ਕੋਈ ਚੀਜ਼ ਨਾ ਖਾਵੇ। ਸਾਧ ਸੰਗਤ ਹੁਣ ਡਾਕਟਰ ਟ੍ਰੀਟਮੈਂਟ ਕਰਕੇ ਦਵਾਈ ਮੈਡੀਸਨ ਦੇ ਕੇ ਚਲਾ ਗਿਆ। ਹੁਣ ਕੋਲ ਨਰਸ ਬੈਠੀ, ਸਿਸਟਰ ਬੈਠੀ ਹੈ ਤੇ ਉਹ ਹਰ ਇੱਕ ਆਏ ਗਏ ਦਾ ਸਮਾਨ ਚੈੱਕ ਕਰਦੀ, ਧਿਆਨ ਰੱਖਦੀ ਹੈ। ਹੁਣ ਸਾਧ ਸੰਗਤ ਨਸ਼ਾ ਉਸ ਮਨੁੱਖ ਦੇ ਕੋਲ ਪਹੁੰਚਣਾ ਬੰਦ ਹੋ ਗਿਆ ਤੇ ਉਹ ਮਨੁੱਖ ਤੜਫਣ ਲੱਗਿਆ, ਉਹਦੀ ਹਾਲਤ ਬਹੁਤ ਖਰਾਬ ਹੋ ਗਈ। ਇਹੋ ਜਿਹੀ ਹਾਲਤ ਖਰਾਬ ਹੋ ਗਈ ਤੇ ਸਾਧ ਸੰਗਤ ਉਸ ਮਰੀਜ਼ ਨੇ ਵਿੱਚੇ ਉਸ ਨਰਸ ਨੂੰ, ਵਿੱਚੇ ਡਾਕਟਰ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਵੀ ਮੈਂ ਚੰਗਾ ਤੁਹਾਡੇ ਕੋਲ ਆਇਆ, ਮੈਂ ਤਾਂ ਆਪਣਾ ਇਲਾਜ ਕਰਾਉਣਾ ਸੀ, ਤੁਸੀਂ ਤਾਂ ਮੈਨੂੰ ਮਾਰਨ ਜੋਗੇ ਕਰ ਦਿੱਤਾ, ਇਸ ਤਰ੍ਹਾਂ ਤਾਂ ਮੈਂ ਮਰ ਜਾਵਾਂਗਾ। ਇਸ ਤਰ੍ਹਾਂ ਸਾਧ ਸੰਗਤ ਬੋਲਦਾ ਗਿਆ। ਪਰ ਯਾਦ ਰੱਖਿਓ ਡਾਕਟਰ ਨੇ ਉਹਦੇ ਕੋਲ ਨਸ਼ਾ ਨਹੀਂ ਪਹੁੰਚਣ ਦਿੱਤਾ। ਇੱਕ ਦਿਨ ਗਿਆ, ਦੋ ਦਿਨ ਗਿਆ, ਜਦੋਂ ਹਫ਼ਤਾ ਬਤੀਤ ਹੋਇਆ, ਜਦੋਂ ਨਸ਼ੇ ਦੀ ਤੋੜ ਸੀ ਸਾਧ ਸੰਗਤ ਉਹ ਖਤਮ ਹੋ ਗਈ। ਹੁਣ ਉਹ ਬੱਚਾ ਠੀਕ ਹੋ ਗਿਆ ਹੈ ਤੇ ਹੁਣ ਬੱਚੇ ਨੂੰ ਪਤਾ ਲੱਗ ਗਿਆ ਮੈਂ ਨਸ਼ੇ ਤੋਂ ਬਗੈਰ ਰਹਿ ਸਕਦਾ ਹਾਂ। ਜਿਹੜਾ ਪਹਿਲਾਂ ਡਾਕਟਰ ਨੂੰ ਗਾਲਾਂ ਕੱਢਦਾ ਸੀ, ਜਿਹੜਾ ਪਹਿਲਾਂ ਡਾਕਟਰ ਨੂੰ ਮਾੜੇ ਬੋਲ ਬੋਲਦਾ ਸੀ, ਹੁਣ ਉਹੀ ਉੱਠਿਆ, ਉੱਠ ਕੇ ਡਾਕਟਰ ਦੇ ਅੱਗੇ ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਡਾਕਟਰ ਸਾਹਿਬ ਤੁਹਾਡਾ ਬਹੁਤ ਧੰਨਵਾਦ।
ਧੰਨਵਾਦ ਇਸ ਕਰਕੇ, ਜੇ ਤੁਸੀਂ ਮੇਰਾ ਇਲਾਜ ਨਾ ਕਰਦੇ, ਜੇ ਤੁਸੀਂ ਮੇਰਾ ਟ੍ਰੀਟਮੈਂਟ ਨਾ ਕਰਦੇ, ਤਾਂ ਹੋ ਸਕਦਾ ਮੈਂ ਆਪਣੇ ਪਰਿਵਾਰ ਤੋਂ ਸਦਾ ਵਾਸਤੇ ਵਿਛੜ ਜਾਣਾ, ਦੂਰ ਚਲੇ ਜਾਣਾ। ਅੱਜ ਤੁਹਾਡੀ ਕਿਰਪਾ ਦੇ ਨਾਲ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ। ਸਾਧ ਸੰਗਤ, ਇਸੇ ਤਰ੍ਹਾਂ ਗੁਰੂ, ਜਿਵੇਂ ਡਾਕਟਰ ਇੱਕ ਮਰੀਜ਼ ਨੂੰ ਉਹਦੇ ਪਰ ਧਿਆਨ ਰੱਖ ਕੇ ਬਚਾਉਂਦਾ ਹੈ, ਇਸੇ ਤਰ੍ਹਾਂ ਸਾਧ ਸੰਗਤ ਗੁਰੂ ਸਾਨੂੰ ਫਿਰ ਬਚਾਉਂਦਾ ਹੈ। ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਬ੍ਰਿਖਾਵੰਤ ਜੰਤ ਚਾਹਤ ਅਖਾਦ ਖਾਦ, ਜਤਨ ਕੈ ਬੈਦ ਰਾਖੈ ਜੁਗਬਤ ਨਾ ਸੁਹਾਤ ਹੈ। ਕਹਿੰਦੇ ਫਿਰ ਜਿਵੇਂ ਡਾਕਟਰ ਯਤਨ ਕਰਕੇ ਸਾਧ ਸੰਗਤ ਉਹਨੂੰ ਬਚਾਉਂਦਾ, ਇਸੇ ਤਰ੍ਹਾਂ ਗੁਰੂ ਫਿਰ ਸਾਧ ਸੰਗਤ ਸਾਨੂੰ ਬਚਾਉਂਦਾ ਹੈ। ਹੁਣ ਗੁਰੂ ਦੱਸਦਾ ਤੂੰ ਖਾਣਾ ਕੀ ਹੈ ਤੇ ਪਹਿਨਣਾ ਕੀ ਹੈ, ਹਰ ਇੱਕ ਸ਼ਬਦ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਵਾ, ਆਪਾਂ ਜੀਵਨ ਵਿੱਚ ਕਰਮ ਕੀ ਕਰਨਾ ਹੈ। ਉਹ ਤੋਂ ਅਗਲੀ ਗੱਲ ਸਾਧ ਸੰਗਤ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਗੁਰੂ ਦਾ ਅਗਲਾ ਕੰਮ ਹੈ ਪਹੁੰਚਾਣਾ। ਹੁਣ ਭਾਈ ਗੁਰਦਾਸ ਜੀ ਨੇ ਸਾਧ ਸੰਗਤ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ। ਭਾਈ ਸਾਹਿਬ ਆਖਦੇ ਨੇ, ਕਹਿੰਦੇ ਇੱਕ ਬਜ਼ੁਰਗ ਉਹ ਅੱਖਾਂ ਤੋਂ ਨੇਤਰਹੀਣ ਸੂਰਮਾ ਹੈ ਤੇ ਉਹ ਆਪਣੇ ਘਰ ਤੋਂ ਬੜੀ ਦੂਰ ਬੈਠਾ ਹੈ। ਸਾਧ ਸੰਗਤ, ਹੋਇਆ ਕਿ ਅੱਖਾਂ ਨਾ ਹੋਣ ਕਰਕੇ, ਜਿਹੜੀ ਰੋਸ਼ਨੀ ਨਾ ਹੋਣ ਕਰਕੇ ਉਹਨੂੰ ਆਪਣੇ ਜਿਹੜਾ ਘਰ ਦਾ ਰਸਤਾ ਸੀ ਉਹ ਵਿਸਰ ਗਿਆ, ਭੁੱਲ ਗਿਆ। ਹੁਣ ਹੱਥ ਦੇ ਵਿੱਚ ਸੋਟੀ ਫੜੀ ਹੋਈ ਹੈ। ਸਾਧ ਸੰਗਤ, ਤੁਸੀਂ ਬੜੇ ਦੇਖੇ ਹੋਣੇ ਜਿਹੜੇ ਸੋਟੀ ਦੇ ਨਾਲ ਸਫ਼ਰ ਕਰ ਲੈਂਦੇ ਆ, ਹੱਥ ਦੇ ਵਿੱਚ ਡੰਡਾ ਹੋਵੇ, ਉਹਨੇ ਸਫ਼ਰ ਕੀਤਾ। ਪਰ ਯਾਦ ਰੱਖਿਓ, ਸਤਿਗੁਰੂ ਦੀ ਗੁੜੀ ਪਾਤਸ਼ਾਹ ਦੀ ਬਾਣੀ ਆਖਦੀ, ਕਹਿੰਦੇ ਇੱਕ ਮਨੁੱਖ ਵਿਵੇਕਹੀਣ ਹੋਵੇ ਤੇ ਇੱਕ ਅੰਧਾ ਹੋਵੇ, ਇੱਕ ਨੇਤਰਹੀਣ ਹੈ, ਦੂਜੀ ਉਹਦੀ ਸੁਰਤ ਕਾਇਮ ਨਹੀਂ ਕਰਦੀ, ਉਹ ਮਨੁੱਖ ਕਦੇ ਵੀ ਸਾਧ ਸੰਗਤ ਯਾਦ ਰੱਖੋ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਭਾਈ ਗੁਰਦਾਸ ਆਖਦੇ ਨੇ, ਕਹਿੰਦੇ ਫਿਰ ਉਸ ਮਨੁੱਖ ਨੇ ਕੀ ਕੀਤਾ, ਉਹ ਪੁਕਾਰ ਕਰਦਾ ਕੋਈ ਮੈਨੂੰ ਮੇਰੇ ਘਰੇ ਪਹੁੰਚਾ ਦਿਓ। ਸਾਧ ਸੰਗਤ ਇੱਕ ਜਵਾਨ ਕੋਲ ਆਇਆ ਤੇ ਉਹਨੇ ਆ ਕੇ ਕੀ ਕੀਤਾ, ਸੁਣਿਆ ਉਸ ਬਜ਼ੁਰਗ ਦੀ ਗੱਲ ਜਿਹੜਾ ਅੱਖਾਂ ਤੋਂ ਨੇਤਰਹੀਣ ਸੀ। ਉਹਨੇ ਸਾਧ ਸੰਗਤ ਉਸ ਬਜ਼ੁਰਗ ਦਾ ਹੱਥ ਫੜਿਆ, ਹੱਥ ਫੜਿਆ, ਹੱਥ ਫੜ ਕੇ ਜਦੋਂ ਉਹਨੂੰ ਨਾਲ ਲੈ ਕੇ ਤੁਰਿਆ, ਉਹ ਬਜ਼ੁਰਗ ਪੁੱਛਦਾ, ਦੱਸ ਤਾਂ ਦੇ ਤੂੰ ਕੌਣ ਹੈ, ਤੂੰ ਕਿੱਥੋਂ ਆਇਆ? ਉਹ ਜਿਹੜਾ ਜਵਾਨ ਕੋਈ ਗੱਲ ਨਹੀਂ ਕਰਦਾ। ਸਾਧ ਸੰਗਤ ਬਜ਼ੁਰਗ ਦਾ ਹੱਥ ਫੜ ਕੇ ਉਹਨੂੰ ਮਗਰ ਖਿੱਚ ਕੇ ਲੈ ਕੇ ਜਾ ਰਿਹਾ। ਬਜ਼ੁਰਗ ਦੇ ਮਨ ਦੇ ਅੰਦਰ ਇਹ ਖਿਆਲ ਪੈਦਾ ਹੋਇਆ, ਮੈਨੂੰ ਲੱਗਦਾ ਵੀ ਇਹ ਕੋਈ ਹੋਰ ਹੀ ਹੈ। ਹੁਣ ਸਾਧ ਸੰਗਤ ਉਹਨੇ ਵੀ ਕਬੋਲ ਬੋਲਣੇ ਸ਼ੁਰੂ ਕਰ ਦਿੱਤੇ। ਉਹ ਜਵਾਨ ਨੂੰ ਆਖਦਾ ਹੈ ਕਿ ਤੈਨੂੰ ਤਾਂ ਪਤਾ ਹੁੰਦਾ ਨੇਤਰਹੀਣ ਦਾ ਦਰਦ ਕੀ ਹੁੰਦਾ, ਜੇ ਤੇਰੇ ਅੱਖਾਂ ਨਾ ਹੁੰਦੀਆਂ। ਅੱਜ ਮੇਰੇ ਅੱਖਾਂ ਨਹੀਂ ਹੈ, ਤੂੰ ਮੈਨੂੰ ਘਸੀੜਦਾ ਲੈ ਕੇ ਜਾ ਰਿਹਾ। ਤੂੰ ਦੱਸਦਾ ਤੇ ਤੂੰ ਹੈ ਕੌਣ ਹੈ, ਤੂੰ ਦੱਸਦਾ ਦੇ ਤੂੰ ਮੈਨੂੰ ਲੈ ਕੇ ਕਿੱਥੇ ਜਾ ਰਿਹਾ। ਸਾਧ ਸੰਗਤ ਉਸ ਬਜ਼ੁਰਗ ਨੇ ਬਹੁਤ ਰੌਲਾ ਪਾਇਆ, ਪਰ ਜਵਾਨ ਨੇ ਇੱਕ ਵੀ ਗੱਲ ਨਾ ਕੀਤੀ। ਤੇ ਜਿਸ ਵਕਤ ਸਾਧ ਸੰਗਤ ਉਸ ਬਜ਼ੁਰਗ ਦਾ ਹੱਥ ਉਹਦੇ ਘਰ ਦੇ ਗੇਟ ਨੂੰ ਆ ਦਿੱਤਾ, ਹੁਣ ਉਹ ਜਵਾਨ ਆਖਣ ਲੱਗਿਆ, ਕਹਿੰਦਾ ਬਜ਼ੁਰਗੋ ਆਹ ਦੇਖੋ ਗੇਟ ਨੂੰ ਟੋਹ ਕੇ ਇਹ ਤੁਹਾਡੇ ਘਰ ਦਾ ਦਰਵਾਜ਼ਾ ਆ।
ਇਹ ਤੁਹਾਡੇ ਘਰ ਦਾ ਗੇਟ ਹੈ। ਤੇ ਜਦੋਂ ਬਜ਼ੁਰਗ ਨੇ ਉਹਨੂੰ ਹੱਥ ਨਾਲ ਟੋਹਿਆ, ਹੱਥ ਨਾਲ ਦੇਖਿਆ, ਤੇ ਉਹੀ ਬਜ਼ੁਰਗ ਹੁਣ ਜਵਾਨ ਦਾ ਧੰਨਵਾਦ ਕਰਨ ਲੱਗਿਆ। ਕਹਿੰਦਾ, ਪੁੱਤਰ ਤੇਰਾ ਧੰਨਵਾਦ, ਤੂੰ ਮੈਨੂੰ ਮੇਰੀ ਮੰਜ਼ਿਲ ਤੇ ਪਹੁੰਚਾ ਦਿੱਤਾ ਹੈ। ਸ਼੍ਰੀਮਾਨ ਭਾਈ ਗੁਰਦਾਸ ਆਖਦੇ ਨੇ, ਕਹਿੰਦੇ ਜਦੋਂ ਆਪਾਂ ਗੁਰਮਤਿ ਦੇ ਰਸਤੇ ਤੇ ਤੁਰਨਾ ਹੈ, ਆਪਾਂ ਗੁਰਮਤਿ ਤੋਂ ਸੱਖਣੇ ਹੁੰਨੇ ਆ, ਸਾਡਾ ਹਾਲ ਇੱਕ ਨੇਤਰਹੀਣ ਦੀ ਤਰ੍ਹਾਂ ਹੁੰਦਾ ਹੈ। ਪਰ ਜਦੋਂ ਗੁਰਮਤਿ ਸਾਨੂੰ ਸਿਖਾਉਂਦੀ ਹੈ ਸਾਧ ਸੰਗਤ, ਆਪਾਂ ਕਈ ਵਾਰੀ ਉਸ ਗੱਲ ਦੀ ਤਕਲੀਫ ਮੰਨਦੇ ਹਾਂ, ਪਰ ਯਾਦ ਰੱਖਿਓ ਜਦੋਂ ਗੁਰਮਤਿ ਗੁਰੂ ਕੀ ਬਾਣੀ ਸਾਨੂੰ ਸਾਡੇ ਮੰਜ਼ਿਲ ਤੇ ਪਹੁੰਚਾ ਦਿੰਦੀ ਹੈ, ਫਿਰ ਸਾਧ ਸੰਗਤ ਆਪਾਂ ਗੁਰੂ ਦਾ ਧੰਨਵਾਦ ਕਰਦੇ ਹਾਂ। ਸ਼੍ਰੀਮਾਨ ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਪੰਥ ਅਪੰਥ ਬੂਝੈ ਨਾ ਵਿਵੇਕ, ਅੰਧ ਕਰ ਗਹਿ ਅਟਪਟੀ ਚਾਲ ਚਲਿਓ ਜਾਤ ਹੈ। ਕਹਿੰਦੇ ਇਸੇ ਤਰ੍ਹਾਂ ਫਿਰ ਗੁਰੂ ਆਪਣੇ ਬਾਣੀ ਦਾ ਸਹਾਰਾ ਦੇ ਕੇ, ਸ਼ਬਦ ਦਾ ਸਹਾਰਾ ਦੇ ਕੇ ਸਾਧ ਸੰਗਤ ਫਿਰ ਗੁਰੂ ਸਾਨੂੰ ਉਸ ਮੰਜ਼ਿਲ ਤੇ ਪਹੁੰਚਾ ਦਿੰਦਾ। ਇੱਕ ਬੇਨਤੀ ਹੋਰ ਸੁਣਿਓ ਸਾਧ ਸੰਗਤ, ਤੁਹਾਡਾ ਸਾਰਿਆਂ ਦਾ ਇਹ ਤਜਰਬਾ ਹੋਣਾ ਹੈ, ਜਦੋਂ ਵੀ ਮਨੁੱਖ ਨੂੰ ਧੋਖਾ ਦਿੱਤਾ ਹੈ ਨਾ ਜੀ, ਉਹ ਰਸਤੇ ਨੇ ਦਿੱਤਾ ਹੈ। ਮਨੁੱਖ ਨੂੰ ਕਦੇ ਮੰਜ਼ਿਲ ਧੋਖਾ ਨਹੀਂ ਦਿੰਦੀ ਹੈ। ਜਦੋਂ ਵੀ ਧੋਖਾ ਦਿੰਦਾ, ਰਸਤਾ ਦਿੰਦਾ ਹੈ। ਸਾਧ ਸੰਗਤ, ਕਦੇ ਕਿਸੇ ਨੇ ਇਹ ਨਹੀਂ ਕਿਹਾ ਕਿ ਨਹੀਂ ਅੱਜ ਮੈਨੂੰ ਮੇਰੀ ਮੰਜ਼ਿਲ ਨੇ ਧੋਖਾ ਦਿੱਤਾ। ਜਦੋਂ ਵੀ ਆਖੇਗਾ ਨਹੀਂ ਮੈਂ ਰਸਤਾ ਭੁੱਲ ਗਿਆ, ਮੈਨੂੰ ਰਸਤੇ ਨੇ ਧੋਖਾ ਦਿੱਤਾ। ਹੁਣ ਸਾਡੀ ਮੰਜ਼ਿਲ ਤਾਂ ਹੈ ਪਰਮਾਤਮਾ ਨੂੰ ਮਿਲਣਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੇ ਪ੍ਰਿਆ। ਸਾਡੀ ਮੰਜ਼ਿਲ ਤਾਂ ਹੈ ਪਰਮਾਤਮਾ ਨੂੰ ਮਿਲਣਾ। ਤੇ ਸਾਧ ਸੰਗਤ, ਪਰ ਯਾਦ ਰੱਖਿਓ ਸਾਡਾ ਜਿਹੜਾ ਰਸਤਾ ਹੈ ਉਹ ਹੈ ਗੁਰੂ ਕੀ ਬਾਣੀ। ਜੇ ਆਪਾਂ ਇਸ ਰਸਤੇ ਦੇ ਉੱਪਰ ਤੁਰ ਤੁਰ ਪਵਾਂਗੇ, ਯਾਦ ਰੱਖਿਓ ਆਪਾਂ ਆਪਣੀ ਮੰਜ਼ਿਲ ਤੇ ਪਹੁੰਚ ਸਕਦੇ ਹਾਂ। ਤੇ ਜੇ ਆਪਾਂ ਇਸ ਰਸਤੇ ਨੂੰ ਛੱਡ ਕੇ ਹੋਰ ਰਸਤੇ ਪੈ ਗਏ ਤਾਂ ਯਾਦ ਰੱਖਿਓ ਸਾਧ ਸੰਗਤ, ਮੈਂ ਪਹਿਲਾਂ ਬੇਨਤੀ ਕੀਤੀ ਰਸਤਾ ਧੋਖਾ ਦੇ ਜਾਂਦਾ, ਬਾਕੀ ਰਸਤੇ ਸਾਧ ਸੰਗਤ ਧੋਖਾ ਦੇ ਕੇ ਮਨੁੱਖ ਨੂੰ ਆਪਣੇ ਜਾਲ ਵਿੱਚ ਫਸਾ ਦਿੰਦੇ, ਉਹ ਪਹੁੰਚਣ ਨਹੀਂ ਦਿੰਦੇ ਆ। ਭਾਈ ਗੁਰਦਾਸ ਜੀ ਆਖਦੇ ਨੇ, ਕਹਿੰਦੇ ਇਸੇ ਤਰ੍ਹਾਂ ਗੁਰੂ ਦਾ ਪਹਿਲਾ ਕੰਮ ਹੈ ਸਿੱਖ ਨੂੰ ਸਾਧ ਸੰਗਤ ਬਚਾਉਣਾ, ਦੂਸਰਾ ਕੰਮ ਹੈ ਸਮਝਾਉਣਾ, ਤੇ ਤੀਸਰਾ ਕੰਮ ਹੈ ਪਹੁੰਚਾਉਣਾ, ਤੇ ਚੌਥਾ ਕੰਮ ਹੈ ਮਿਲਾਣਾ। ਜਦੋਂ ਆਪਾਂ ਪਾਤਸ਼ਾਹ ਦੀ ਬਾਣੀ ਪੜ੍ਹਦੇ ਹਾਂ, ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਫਿਰ ਗੁਰੂ ਕੀ ਕਰਦਾ ਹੈ? ਗੁਰੂ ਵਿਚੋਲਾ ਬਣ ਕੇ ਸਿੱਖ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਕਹਿੰਦੇ ਜਿਵੇਂ ਪਾਣੀ ਦੇ ਵਿੱਚ ਪਾਣੀ ਸਮਾ ਜਾਂਦਾ, ਫਿਰ ਗੁਰੂ ਆਪਣੇ ਸਿੱਖ ਨੂੰ ਪਰਮਾਤਮਾ ਦੇ ਨਾਲ ਏਦਾਂ ਮਿਲਾ ਦਿੰਦਾ। ਪਰ ਯਾਦ ਰੱਖਿਓ ਪਹਿਲਾਂ ਇਹ ਸਾਨੂੰ ਸਿੱਖ ਬਣਨੇ ਪੈਣਾ।
ਸਿੱਖ ਦਾ ਕਰਮ ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ। ਗੁਰੂ ਦੀ ਆਗਿਆ ਨੂੰ ਸੱਤ ਕਰਕੇ ਜਾਣੀਏ, ਫਿਰ ਸਾਧ ਸੰਗਤ ਸਾਨੂੰ ਫਿਕਰ ਕਰਨ ਦੀ ਲੋੜ ਨਹੀਂ ਹੈ, ਫਿਰ ਸਾਨੂੰ ਸੋਚਣ ਦੀ ਲੋੜ ਨਹੀਂ ਹੈ। ਜਦੋਂ ਆਪਾਂ ਗੁਰਮਤਿ ਆਸ਼ੇ ਮੁਤਾਬਕ ਤੁਰਾਂਗੇ, ਫਿਰ ਸਾਧ ਸੰਗਤ ਗੁਰੂ ਨੂੰ ਫਿਕਰ ਪੈ ਜਾਣਾ। ਫਿਰ ਗੁਰੂ ਨੂੰ ਫਿਕਰ ਹੈ ਵੀ ਮੈਂ ਸਿੱਖ ਨੂੰ ਪਾਰ ਕਿੱਦਾਂ ਕਰਨਾ ਹੈ। ਮੁਆਫ ਕਰਨਾ, ਅੱਜ ਆਪਾਂ ਗੁਰੂ ਆਸ਼ੇ ਮੁਤਾਬਕ ਤੁਰਦੇ ਨਹੀਂ, ਆਪਾਂ ਫਿਕਰਾਂ ਵਿੱਚ ਪਏ ਹੋਏ ਆ। ਮੈਂ ਇੱਕੋ ਬੇਨਤੀ ਕਰਦਾ, ਆਪਾਂ ਸਿੱਖ ਬਣ ਜਾਈਏ ਤੇ ਗੁਰੂ ਨੇ ਸਾਧ ਸੰਗਤ ਆਪਣਾ ਕਰਮ ਆਪੇ ਕਰ ਦੇਣਾ। ਸੁਣਿਓ ਬਚਨ, ਇੱਥੇ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਹੁਣ ਪਤਾ ਨਹੀਂ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਿੰਨੀ ਵਾਰੀ ਕੀਤਾ। ਸਾਧ ਸੰਗਤ, ਜਦੋਂ ਹੁਣ ਤੁਸੀਂ ਆਹ ਪਦਾ ਪੜ੍ਹੋਗੇ, ਸ਼ਬਦ ਪੜ੍ਹੋਗੇ, ਤੁਹਾਨੂੰ ਯਾਦ ਆਵੇਗਾ ਕਿ ਗੁਰੂ ਦਾ ਕਰਮ ਕੀ ਹੈ, ਗੁਰੂ ਸਿੱਖ ਵਾਸਤੇ ਕੀ ਕਰਦਾ ਹੈ। ਮੁਆਫ ਕਰਿਓ, ਗੁਰੂ ਸਾਧ ਸੰਗਤ ਆਪਣੇ ਸਿੱਖ ਨੂੰ ਬਹੁਤ ਪਿਆਰ ਕਰਦਾ ਹੈ। ਅਨੇਕਾਂ ਉਦਾਹਰਨਾਂ ਸਾਨੂੰ ਇਤਿਹਾਸ ਵਿੱਚੋਂ ਮਿਲਦੀਆਂ। ਆਪਾਂ ਸ਼ਬਦ ਵੱਲ ਤੁਰੀਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਖਦੇ ਨੇ, ਭਾਦੁਐ ਭਰਮ ਭੁਲਾਣੀਆਂ।